ਹਾਂਜੀ, ਬਹੁਤ ਹੀ ਸੋਹਣਾ ਪਸ਼ਮੀਨੇ ਦੇ ਸੂਟਾਂ ਤੇ ਰੈਡੀ ਹੋ ਕੇ ਵਰਕ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ, ਫਰੰਟ ਤੇ ਇਹ ਘੇਰੇ ਤੇ ਵਰਕ ਰਹੇਗਾ। ਗਰਮ ਸੂਟ ਨੇ ਤੇ ਬਾਜੂ ਤੇ ਵਰਕ ਰਹੇਗਾ। ਸੇਮ ਫਰੰਟ ਤੇ ਜਿੱਦਾਂ ਵਰਕ, ਬੈਕ ਸਾਈਡ ਇਸ ਤਰ੍ਹਾਂ ਦੀ ਸੇਮ ਹੀ ਰਹੇਗੀ। ਫਰੰਟ ਦੇ ਤਰ੍ਹਾਂ ਦੀ ਬੈਕ ਵੀ same, front and back same work ਰਹੇਗਾ। ਬਾਜੂ ਤੇ ਵਰਕ ਰਹੇਗਾ ਜਾਂ ਤੁਸੀਂ ਬਾਟਮ ਤੇ ਲਿਆ ਸਕਦੇ ਹੋ। ਤੇ ਇਸ ਦਾ ਪ੍ਰਾਈਸ ਓਨਲੀ 950 ਦੇ ਵਿੱਚ ਵਿਦਆਊਟ ਦੁਪੱਟਾ ਤੁਸੀਂ ਇਹ ਬਾਏ ਕਰ ਸਕਦੇ ਹੋ। ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ। ਕਲਰ ਆਪਸ਼ਨ ਤੁਸੀਂ ਕੋਈ ਵੀ ਇਹਨਾਂ ਚੋਂ ਆਪਣਾ ਸਿਲੈਕਟ ਕਰ ਸਕਦੇ ਹੋ। ਆਪਾਂ ਸਾਰੇ ਕਲਰ ਐਡ ਕਰ ਦਿੱਤੇ ਨੇ। 950 ਦੇ ਵਿੱਚ ਤੁਸੀਂ ਇਹ ਘਰ ਬੈਠੇ ਮੰਗਵਾ ਸਕਦੇ ਹੋ ਵਿਦਆਊਟ ਦੁਪੱਟਾ। ਪਸ਼ਮੀਨਾ ਦਾ ਇਹ ਸਟੱਫ ਰਹੇਗਾ, ਕਾਟਨ ਦਾ ਸਟੱਫ ਰਹੇਗਾ ਜੀ। ਇਹ ਵਾਲਾ ਸੂਟ ਟਾਈ ਡਾਈ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਕਾਟਨ ਦੇ ਵਿੱਚ ਨੈਕ ਵਰਕ ਆ ਤੇ ਨੈਕ ਤੇ, ਫਰੰਟ ਸ਼ਰਟ ਤੇ ਇਸ ਤਰ੍ਹਾਂ ਦਾ ਵਰਕ ਰਹੇਗਾ। ਬੈਕ ਇਸ ਤਰ੍ਹਾਂ ਦੀ ਇਸ ਦੀ ਵਰਕ ਵਾਲੀ ਰਹੇਗੀ ਤੇ ਇਸ ਦੇ ਨਾਲ ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਮਿਲੇਗਾ। ਇਹ ਤੁਸੀਂ ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ। ਦੁਪੱਟਾ ਮਸਲੀਨ ਦਾ। ਓਨਲੀ ਤੁਸੀਂ 950 ਦੇ ਵਿੱਚ ਇਹ ਵਰਕ ਵਾਲਾ ਸੂਟ ਪਾਰਟੀ ਵੇਅਰ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਆਪਾਂ ਓਪਨ ਕਰਕੇ ਦਿਖਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਸ਼ਰਟ ਦੀ ਫਰੰਟ ਰਹੇਗੀ ਤੇ ਇਸ ਦਾ ਜੋ ਬੈਕ ਆ, ਉਹ ਵੀ ਤੁਹਾਨੂੰ ਵਰਕ ਵਾਲਾ ਮਿਲੇਗਾ। ਬੈਕ ਸਾਈਡ ਇਸ ਤਰ੍ਹਾਂ ਦਾ ਵਰਕ ਰਹੇਗਾ ਤੇ ਤੁਸੀਂ ਇਹ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। 2.25 ਮੀਟਰ ਦੁਪੱਟਾ ਰਹੇਗਾ ਇਸ ਦੇ ਨਾਲ। WhatsApp number mention, order ਕਰ ਸਕਦੇ ਹੋ। ਜਾਰਜਟ ਦਾ ਸੂਟ ਰਹੇਗਾ ਜੀ, 2.5 ਮੀਟਰ ਸ਼ਰਟ। ਫਰੰਟ ਤੇ ਤੁਸੀਂ ਦੇਖ ਸਕਦੇ ਹੋ ਵਰਕ ਰਹੇਗਾ ਘੇਰੇ ਤੇ, ਤੇ ਇਸ ਦੇ ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ। ਜਾਰਜਟ ਦੀ ਹੀ ਇਸ ਦੇ ਨਾਲ ਬਾਟਮ ਆ ਤੇ ਬਾਟਮ ਤੇ ਵੀ ਇਸ ਤਰ੍ਹਾਂ ਦਾ ਵਰਕ ਆ ਤੇ ਜਾਰਜਟ ਦਾ ਹੀ ਦੁਪੱਟਾ ਮਿਲੇਗਾ। ਓਨਲੀ ਤੁਸੀਂ 699 ਦੇ ਵਿੱਚ ਇਹ ਵਰਕ ਵਾਲਾ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਇੱਕ ਹੀ ਕਲਰ ਦੇ ਵਿੱਚ ਰੈਡੀ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਓਨਲੀ ਤੁਸੀਂ 700 ਦੇ ਵਿੱਚ ਘਰ ਬੈਠੇ ਇਹ ਸੂਟ ਮੰਗਵਾ ਸਕਦੇ ਹੋ। ਨੈਕਸਟ ਵੀ ਜਾਰਜਟ ਦਾ ਸੂਟ ਹੈ ਜੀ। 2.5 ਮੀਟਰ ਸ਼ਰਟ ਰਹੇਗੀ ਜਾਰਜਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸ਼ਰਟ ਤੇ, ਸ਼ਰਟ ਜਾਰਜਟ ਦੀ 2.5 ਮੀਟਰ ਤੇ ਇਸ ਦੇ ਨਾਲ ਜਾਰਜਟ ਦਾ ਦੁਪੱਟਾ। ਜੋ ਬਾਟਮ ਆ, ਬਾਟਮ ਤੇ ਵਰਕ ਦੇਖ ਸਕਦੇ ਹੋ ਤੇ ਬਾਜੂ ਤੇ ਵੀ ਵਰਕ ਰਹੇਗਾ। ਓਨਲੀ 700 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਰਕ ਵਾਲਾ ਦੁਪੱਟਾ ਸੂਟ, ਬਹੁਤ ਸੋਹਣਾ suit, neat and clean work ਰਹੇਗਾ। ਸੇਮ ਜਿਸ ਤਰ੍ਹਾਂ ਮਾਡਲ ਨੇ ਵੇਅਰ ਕੀਤਾ ਹੋਇਆ, ਉਸ ਤਰ੍ਹਾਂ ਦਾ ਰੈਡੀ ਹੋਏਗਾ ਤੁਹਾਡਾ। ਇਹ ਵਾਲਾ ਪਾਰਟੀ ਵੇਅਰ ਰਹੇਗਾ ਜੀ। ਹੈਵੀ ਲਹਿੰਗਾ ਬਣੇਗਾ। 5 ਮੀਟਰ ਤੁਹਾਨੂੰ ਲਹਿੰਗਾ ਮਿਲੇਗਾ, ਫੈਬਰਿਕ ਦੇ ਨਾਲ ਦੁਪੱਟਾ ਮਿਲੇਗਾ। ਸ਼ਰਟ ਇਸ ਦੇ ਨਾਲ ਨਹੀਂ ਹੈ। ਤੁਸੀਂ 6000 ਦੇ ਵਿੱਚ original piece ਬਾਈ ਕਰ ਸਕਦੇ ਹੋ, ਲਹਿੰਗਾ ਐਂਡ ਦੁਪੱਟਾ।
ਬਹੁਤ ਸੋਹਣਾ ਸੂਟ ਆ, ਦੇਖ ਸਕਦੇ ਹੋ ਤੁਸੀਂ। ਤੁਸੀਂ ਬਾਈ ਕਰਨ ਲਈ ਆਰਡਰ ਕਰੋ। ਇਹ ਕਰੇਪ ਦੇ ਵਿੱਚ ਲਹਿੰਗਾ ਰਹੇਗਾ ਸੈਮੀ ਸਟਿਚ ਦੇ ਵਿੱਚ ਤੇ ਬਹੁਤ ਸੋਹਣਾ ਲਹਿੰਗਾ ਦੇ ਵੀ ਸੂਟ ਰਹੇਗਾ, ਬਹੁਤ ਪਿਆਰਾ, ਤੇ ਤੁਸੀਂ 3595 ਚ ਬਾਈ ਕਰ ਸਕਦੇ ਹੋ। ਤੇ ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲ ਪਾਰਟੀ ਵੇਅਰ ਆ ਰਹੇ ਨੇ। ਤੁਸੀਂ WhatsApp number ਤੇ